ਹੈਲੋ ਦੋਸਤੋ, ਹਾਜ਼ਰ ਹੋ ਚੁੱਕੇ ਹਾਂ ਤੁਹਾਡੀ ਆਪਣੀ ਦੋਸਤ ਮਨਪ੍ਰੀਤ ਤੁਹਾਡੇ ਆਪਣੇ ਚੈਨਲ ਯਸ ਟੀਵੀ ਤੇ ਇੱਕ ਨਵੀਂ ਵੀਡੀਓ ਦੇ ਨਾਲ। ਦੋਸਤੋ, ਆਪਾਂ ਨਾ ਉਸ ਵਿਅਕਤੀ ਨੂੰ ਕਦੀ ਵੀ ਨਹੀਂ ਬਦਲ ਸਕਦੇ ਜਿਹਨੂੰ ਆਪਣੇ ਵਿਵਹਾਰ ਦੇ ਵਿੱਚ ਕੋਈ ਦੋਸ਼ ਨਜ਼ਰ ਹੀ ਨਾ ਆਵੇ, ਜਿਸ ਨੂੰ ਆਪਣੀ ਕਮੀ ਨਜ਼ਰ ਨਹੀਂ ਆਂਦੀ। ਆਪਾਂ ਉਹਨੂੰ ਕਦੀ ਵੀ ਨਹੀਂ ਬਦਲ ਸਕਦੇ। ਆਪਾਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈਏ, ਆਪਾਂ ਉਹਨੂੰ ਨਹੀਂ ਬਦਲ ਸਕਦੇ, ਕਿਉਂਕਿ ਜੇਕਰ ਸਾਨੂੰ ਆਪਣੀ ਕਮੀ ਨਜ਼ਰ ਆਏਗੀ ਤਾਂ ਹੀ ਆਪਾਂ ਦੂਜਿਆਂ ਤੇ ਕਮੀ ਕੱਢ ਸਕਦੇ ਹਾਂ। ਲੇਕਿਨ ਅੱਜ ਦੇ ਟਾਈਮ ਤੇ ਕੀ ਹੁੰਦਾ, ਆਪਾਂ ਦੂਜਿਆਂ ਤੇ ਕਮੀ ਜ਼ਿਆਦਾ ਕੱਢਦੇ ਹਾਂ, ਆਪਣੇ ਆਪ ਨੂੰ ਵੇਖਦੇ ਹੀ ਨਹੀਂ ਹੈਗੇ ਕਿ ਕੀ ਪਤਾ ਉਹੋ ਜਿਹੀ ਕਮੀ ਸਾਡੇ ਅੰਦਰ ਹੀ ਹੋਵੇ, ਕੀ ਪਤਾ ਉਹ ਕਮੀ ਉਹਦੇ ਅੰਦਰ ਨਾ ਸਾਡੇ ਅੰਦਰ ਹੋਵੇ। ਲੇਕਿਨ ਆਪਾਂ ਦੂਜਿਆਂ ਤੇ ਕਮੀ ਕੱਢਣੀ ਸ਼ੁਰੂ ਕਰ ਦਿੰਦੇ ਹਾਂ। ਇਵੇਂ ਨਹੀਂ ਕਰਨਾ। ਸਭ ਤੋਂ ਪਹਿਲਾਂ ਸਾਨੂੰ ਆਪਣੇ ਅੰਦਰ ਝਾਤੀ ਮਾਰਨੀ ਹੈ ਕਿ ਆਪਾਂ ਕੀ ਗਲਤ ਕਰ ਰਹੇ ਹਾਂ ਜੋ ਸਾਨੂੰ ਨਹੀਂ ਕਰਨਾ ਹੈ। ਆਪਣੇ ਆਪ ਦੇ ਵਿੱਚ ਸਾਨੂੰ ਸੁਧਾਰ ਕਰਨਾ ਹੈ, ਤਾਂ ਹੀ ਆਪਾਂ ਦੂਜਿਆਂ ਨੂੰ ਸੁਧਾਰ ਸਕਦੇ ਹਾਂ। ਆਪਾਂ ਆਪਣੇ ਆਪ ਤੋਂ ਪਹਿਲ ਨਹੀਂ ਕਰਦੇ, ਆਪਾਂ ਚਾਹੁੰਦੇ ਹਾਂ ਕਿ ਆਪਾਂ ਦੂਜਿਆਂ ਤੋਂ ਪਹਿਲ ਕਰੀਏ। ਜੇਕਰ ਆਪਾਂ ਆਪਣੇ ਆਪ ਤੋਂ ਪਹਿਲ ਕਰਾਂਗੇ ਤਾਂ ਦੂਜੇ ਆਪਣੇ ਆਪ ਹੀ ਸਾਨੂੰ ਵੇਖ ਕੇ ਸ਼ੁਰੂ ਕਰ ਦੇਣਗੇ ਪਹਿਲ। ਤੇ ਆਪਾਂ ਕੀ ਕਰਦੇ ਹਾਂ, ਆਪਾਂ ਸਿਰਫ ਔਰ ਸਿਰਫ ਦੂਜਿਆਂ ਨੂੰ ਦੋਸ਼ ਦਿੰਦੇ ਹਾਂ ਕਿ ਉਹਨੇ ਇਹ ਨਹੀਂ ਕੀਤਾ, ਉਹਨੇ ਇਹ ਨਹੀਂ ਕੀਤਾ, ਐਵੇਂ ਹੋਣਾ ਚਾਹੀਦਾ ਸੀ, ਉਵੇਂ ਹੋਣਾ ਚਾਹੀਦਾ ਸੀ। ਪਹਿਲਾਂ ਖੁਦ ਤੇ ਨਜ਼ਰ ਮਾਰੀਏ ਕਿ ਆਪਾਂ ਇਹ ਕੰਮ ਕੀਤਾ ਹੈ, ਆਪਾਂ ਜਦੋਂ ਸਟੇਜ ਤੇ ਹੈਗੇ ਸੀ ਆਪਾਂ ਐਵੇਂ ਕੀਤਾ ਸੀ। ਉਹਨਾਂ ਦੇ ਵੀ ਇਹ ਸਟੇਜ ਹੈਗੀ, ਉਹਨਾਂ ਨੂੰ ਸਾਨੂੰ ਸਮਝਾਉਣਾ ਹੈ। ਜਿਵੇਂ ਸਾਨੂੰ ਪਹਿਲਾਂ ਸਮਝਾਇਆ ਗਿਆ, ਫਿਰ ਆਪਾਂ ਆਪਣੇ ਮੁਕਾਮ ਤੇ ਪੁੱਜੇ ਹਾਂ, ਇਵੇਂ ਹੀ ਸਾਨੂੰ ਉਹ ਵੀ ਸਿੱਖੇ ਸਿਖਾਏ ਨਹੀਂ ਆਏ। ਹਰ ਸਟੇਜ ਦੇ ਵਿੱਚ ਆਪਾਂ ਸਾਡਾ ਵਿਵਹਾਰ ਅਲੱਗ ਹੁੰਦਾ ਵੇ, ਸਾਡਾ ਵਰਤਾਵ ਅਲੱਗ ਹੁੰਦਾ ਵੇ, ਤੇ ਸਾਨੂੰ ਸਮਝਾਉਣਾ ਹੁੰਦਾ। ਕੌਣ ਸਾਨੂੰ ਸਮਝਾਉਂਦਾ? ਸਾਡੇ ਪੇਰੈਂਟਸ ਸਾਨੂੰ ਸਮਝਾਉਂਦੇ ਨੇ। ਇਵੇਂ ਹੀ ਆਪਾਂ ਸਭ ਨੂੰ ਇਹ ਨਹੀਂ ਕਹਿ ਸਕਦੇ ਕਿ ਉਹ ਐਵੇਂ ਕਿਉਂ ਕਰ ਰਿਹਾ ਵੇ, ਇਵੇਂ ਕਰਨਾ ਚਾਹੀਦਾ ਵੇ। ਤੁਸੀਂ ਉਹ ਪੜਾਅ ਪਾਰ ਕਰ ਚੁੱਕੇ ਹੋ, ਉਹ ਕਰ ਰਹੇ ਨੇ, ਹੈ ਨਾ? ਸਾਨੂੰ ਸਮਝਾਇਆ ਤੇ ਆਪਾਂ ਸਹੀ ਪੜਾਅ ਤੇ ਪੁੱਜੇ, ਆਪਾਂ ਉਹਨਾਂ ਨੂੰ ਸਮਝਾਵਾਂਗੇ ਤੇ ਉਹ ਵੀ ਸਹੀ ਪੜਾਅ ਤੇ ਪੁੱਜਣਗੇ। ਜੇਕਰ ਆਪਾਂ ਚੰਗਾ ਕੀਤਾ ਤੇ ਉਹ ਵੀ ਚੰਗਾ ਕਰਨਗੇ। ਇਹ ਸਾਨੂੰ ਸੋਚ ਰੱਖਣੀ ਹੈ। ਜੇਕਰ ਸਾਡੀ ਇਹ ਸੋਚ ਹੋਏਗੀ ਤੇ ਆਪਾਂ ਹਮੇਸ਼ਾ ਜ਼ਿੰਦਗੀ ਦੇ ਵਿੱਚ ਖੁਸ਼ ਰਵਾਂਗੇ। ਤੇ ਉਮੀਦ ਹੈ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇਗੀ। ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਡੇ ਆਪਣੇ ਚੈਨਲ ਯਸ ਟੀਵੀ ਤੇ। ਹੁਣ ਮੈਨੂੰ ਦਵੋ ਇਜਾਜ਼ਤ, ਸਤਿ ਸ਼੍ਰੀ ਅਕਾਲ।